ਖਬਰ ਹੁਸ਼ਿਆਰਪੁਰ ਦੇ ਮੁਹੱਲਾ ਸੁੰਦਰਨਗਰ ਤੋਂ ਹੈ, ਜਿੱਥੇ ਕਿ ਆਪਣੇ ਪੁੱਤ ਨਾਲ ਪੱਠੇ ਲੈਣ ਗਈ ਪ੍ਰਵਾਸੀ ਮਹਿਲਾ ਨੂੰ ਉਸਦੇ ਗੁਆਂਢੀਆਂ ਵੱਲੋਂ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਕੇ ਦਾਤੀ ਨਾਲ ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕਾਫੀ ਸਮੇਂ ਤੱਕ ਉਕਤ ਮਹਿਲਾ ਖੇਤ 'ਚ ਹੀ ਜ਼ਖਮੀ ਹਾਲਤ ਵਿੱਚ ਪਈ ਰਹੀ ਤੇ ਉਸ ਦਾ ਗਿਆਰਾਂ ਸਾਲਾ ਪੁੱਤ ਆਪਣੀ ਜਾਨ ਬਚਾਉਣ ਲਈ ਲਾਗੇ ਹੀ ਕਿਤੇ ਲੁਕਿਆ ਰਿਹਾ। ਕਾਫੀ ਸਮੇਂ ਬਾਅਦ ਜਦੋਂ ਪੁੱਤ ਵੱਲੋਂ ਲੋਕਾਂ ਨੂੰ ਜਾ ਕੇ ਦੱਸਿਆ ਗਿਆ ਤਾਂ ਤੁਰੰਤ ਸਥਾਨਕ ਲੋਕਾਂ ਵੱਲੋਂ ਈ ਰਿਕਸ਼ਾ ਦੀ ਮਦਦ ਨਾਲ ਜ਼ਖਮੀ ਹੋਈ ਮਹਿਲਾ ਨੂੰ ਹੁਸ਼ਿਆਰਪੁਰ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਜ਼ਖਮੀ ਮਹਿਲਾ ਦੀ ਪਹਿਚਾਣ ਆਸ਼ਾ ਪਤਨੀ ਉਮਾਕਾਂਤ ਵਾਸੀ ਬਿਹਾਰ ਹਾਲ ਵਾਸੀ ਮੁਹੱਲਾ ਸੁੰਦਰਨਗਰ ਵਜੋਂ ਹੋਈ ਹੈ। ਸਿਵਲ ਹਸਪਤਾਲ 'ਚ ਜਾਣਕਾਰੀ ਦਿੰਦਿਆਂ ਐਡਵੋਕੇਟ ਸੁਖਵੀਰ ਸਿੰਘ ਨੇ ਦੱਸਿਆ ਕਿ ਇਸ ਮਹਿਲਾ ਦਾ ਗੁਆਂਢ 'ਚ ਹੀ ਕੋਈ ਝਗੜਾ ਸੀ ਤੇ ਇਸ ਤੋਂ ਪਹਿਲਾਂ ਵੀ ਗੁਆਂਢੀ ਵੱਲੋਂ ਸ਼ਰਾਬ ਦੇ ਨਸ਼ੇ 'ਚ ਮਹਿਲਾ ਦੇ ਘਰ ਆ ਕੇ ਉਸ ਦੀ ਕੁੱਟਮਾਰ ਕੀਤੀ ਗਈ ਸੀ ਤੇ ਅੱਜ ਜਦੋਂ ਮਹਿਲਾ ਭੀਮਨਗਰ ਦੇ ਪਿਛਲੇ ਪਾਸੇ ਪੱਠੇ ਲੈਣ ਲਈ ਗਈ ਤਾਂ ਗੁਆਂਢੀ ਵੱਲੋਂ ਆਪਣੀ ਪਤਨੀ ਅਤੇ ਹੋਰਨਾਂ ਨਾਲ ਮਿਲ ਕੇ ਤੇਜ਼ਧਾਰ ਚੀਜ਼ਾਂ ਨਾਲ ਮਹਿਲਾ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਮਹਿਲਾ ਕਾਫੀ ਜ਼ਿਆਦਾ ਗੰਭੀਰ ਜ਼ਖਮੀ ਹਾਲਤ 'ਚ ਖੇਤਾਂ 'ਚ ਹੀ ਪਈ ਰਹੀ ਤੇ ਕਾਫੀ ਸਮੇਂ ਬਾਅਦ ਉਸ ਨੂੰ ਈ ਰਿਕਸ਼ਾ ਰਾਹੀਂ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਹਨਾਂ ਦੱਸਿਆ ਕਿ ਮਹਿਲਾ ਬੇਹੋਸ਼ੀ ਦੀ ਹਾਲਤ ਵਿੱਚ ਸੀ ਤੇ ਪੁਰਹੀਰਾ ਪੁਲਿਸ ਚੌਂਕੀ ਨੂੰ ਇਸ ਦੀ ਇਤਲਾਹ ਦੇ ਦਿੱਤੀ ਗਈ ਹੈ। ਦੂਜੇ ਪਾਸੇ ਪੁਲਿਸ ਚੌਂਕੀ ਪੁਰਹੀਰਾ ਦੇ ਅਧਿਕਾਰੀ ਗੁਰਮਿੰਦਰ ਸਿੰਘ ਦਾ ਕਹਿਣਾ ਕਿ ਪੁਲਿਸ ਨੂੰ ਲੜਾਈ ਬਾਰੇ ਸੂਚਨਾ ਮਿਲੀ ਸੀ, ਜਿਸ ਤੋਂ ਤੁਰੰਤ ਬਾਅਦ ਉਹ ਹਸਪਤਾਲ 'ਚ ਪਹੁੰਚੇ ਨੇ। ਉਹਨਾਂ ਕਿਹਾ ਕਿ ਮਹਿਲਾ ਵੱਲੋਂ ਜੋ ਵੀ ਬਿਆਨ ਦਰਜ ਕਰਵਾਏ ਜਾਣਗੇ, ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਹੈ ਤੇਰਾ?
ਨੀਤੀਸ਼।
ਕਿੱਥੇ ਰਹਿੰਦੇ ਹੋ?
सुंदर नगर।
ਸੁੰਦਰ, ਕੀ ਗੱਲ ਹੋਈ ਅੱਜ ਮੰਮੀ ਨੂੰ ਵੱਢਿਆ ਤੇਰੀ ਨੇ?
वो तो दो जने आया था स्कूटरी से, मैं सब घास काटा था, उधर से आया तेजी लेके आ घास काटने वाला लेकर आया था, वो सब काट वो सब आया आया सीधा सीधा मारने लगा।
ਹੂੰ ਹੂੰ
मैं सब मैं सब बउआ बुआ बुलाने लग चली गई।
कहाँ पे रहते हो आप?
सुंदर नगर।
क्या नाम है मम्मी मम्मी का नाम क्या है?
ਮੰਮਾ ਦਾ ਉਹ ਜਿਸਨੇ ਵੀ ਵੱਢਿਆ, ਉਹਦਾ ਕੀ, ਉਹ ਤੁਹਾਨੂੰ ਜਾਣਦੇ ਆ, ਗੁਆਂਢੀ ਆ?
आशा। मेरे घर के पीछे रहते हैं।
ਕੀ ਕਾਰਨ ਕੀ ਹੈ? ਪਹਿਲਾਂ ਵੀ ਕਦੀ ਹੋਈ ਲੜਾਈ?
पहला भी आया था, उसे दारू पी के आया था मेरे घर पर लड़ाई करने, फिर, फिर मम्मी को मार के भाग गया था।
ਹੂੰ
मैं सब तरह गया था फिर
ਠੀਕ ਹੈ।
आज खेतों में मारा है?
खेतों में।
ਜੀ, ਮੈਂ ਐਡਵੋਕੇਟ ਸੁਖਵੀਰ ਸਿੰਘ।
ਜੀ, ਕੀ ਗੱਲਬਾਤ ਹੋਈ ਹੈ?
ਇਹ ਸਰ ਲੇਡੀ ਜਿਹੜੀ ਹੈਗੀ ਆ, ਸੁੰਦਰ ਨਗਰ ਰਹਿੰਦੀ ਆ ਔਰ ਡੇਲੀ ਪੱਠੇ ਲੈਣ ਲਈ ਜਾਂਦੀ ਹੈਗੀ ਆ ਇਹ ਭੀਮ ਨਗਰ ਦੀ ਬੈਕ ਸਾਈਡ ਜਿਹੜੇ ਖੇਤ ਵਗੈਰਾ ਹੈਗੇ ਆ। ਔਰ ਇਹਦੀ ਲਾਗ ਡਾਟ ਸੀਗੀ ਕਿਸੇ ਬੰਦੇ ਦੇ ਇਹਦੇ ਨਾਲ। ਥੋੜੇ ਦਿਨ ਪਹਿਲਾਂ ਇਹਦੇ ਨਾਲ ਮਤਲਬ ਉਹਨੇ ਘਰ ਚ ਆ ਕੇ ਕੁੱਟਮਾਰ ਵੀ ਕੀਤੀ ਸੀਗੀ ਮੌਕੇ ਤੇ ਦਾਰੂ ਦੂਰੂ ਪੀ ਕੇ, ਜੋ ਇਹ ਦੱਸਦੇ ਆ। ਤੇ ਅੱਜ ਉਹਨੇ ਇਹਦਾ ਬੱਚਾ ਸੀ ਇਹਦੇ ਨਾਲ, ਮੌਕੇ ਤੇ ਇਹਨੂੰ ਇਕੱਲੇ ਪਾ ਕੇ ਆਪਣੀ ਇਹ ਕਹਿੰਦਾ ਪਿਆ ਵਾਈਫ ਨਾਲ ਆਇਆ ਔਰ ਨਾਲ ਇੱਕ ਦੋ ਲੇਡੀਜ਼ ਸੀਗੀਆਂ ਤੇ ਉਹਨਾਂ ਨੇ ਇਹਦੇ ਤੇ ਤੇਸੀ ਔਰ ਦਾਤੀ ਨਾਲ ਕਹਿੰਦਾ ਹਮਲਾ ਕਰ ਦਿੱਤਾ। ਬੱਚਾ ਉੱਥੋਂ ਭੱਜ ਗਿਆ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਣ ਦੇ ਲਈ ਔਰ ਜਦ ਤੱਕ ਇਹ ਵਾਪਸ ਆਇਆ ਤਦ ਤੱਕ ਉਹ ਇਹਨੂੰ ਮਾਰ ਕੇ ਆਪਣੇ ਵੱਲੋਂ ਸਿੱਟ ਕੇ ਜਾ ਚੁੱਕੇ ਸੀ। ਫਿਰ ਮੌਕੇ ਤੇ ਲੋਕ ਸੀ, ਉਹਨਾਂ ਨੇ ਹੈਲਪ ਕੀਤੀ।
ਇਹ ਕਿੰਨੇ ਕੇ ਸੱਟਾਂ ਲੱਗੀਆਂ? ਡਾਕਟਰ ਕੀ ਕਹਿ ਰਹੇ
ਅ, ਦੇਖੋ ਜਿੱਲੇ ਆਪਾਂ ਉੱਥੋਂ ਲੈ ਕੇ ਆਏ ਆ ਤੇ ਬਿਲਕੁਲ ਉਹ ਬੇਹੋਸ਼ ਸੀਗੀ ਔਰ ਇਹਦੇ ਪੈਰ ਤੇ ਵੀ ਜਿੱਦਾਂ ਤੇਸੀ ਨਾਲ ਵੱਢਿਆ ਹੋਇਆ ਹੈ ਤੇ ਆਪਣੇ ਦਾਤੀ ਦੇ ਨਾਲ ਫੇਸ ਦੇ ਉੱਤੇ ਵੀ ਕਾਫੀ ਇਹਦੇ ਲੱਗੇ ਹੋਏ ਹੈਗੇ ਆ ਨਿਸ਼ਾਨ, ਮਤਲਬ ਜ਼ਖਮ ਕਾਫੀ ਹੈਗੇ ਆ। ਉਹਨਾਂ ਨੇ ਸਟਿਚਿੰਗ ਵਗੈਰਾ ਕਰਤੀ ਆ।
ਪਿਛੋਕੜ ਕਿੱਥੋਂ ਦਾ ਲੇਡੀ
ਪਿਛੋਕੜ ਸਰ ਵੈਸੇ ਪ੍ਰਵਾਸੀ ਆ ਇਹ, ਮੌਕੇ ਤੇ ਰਹਿੰਦੀ ਹੈਗੀ ਆ ਸੁੰਦਰ ਨਗਰ ਦੇ ਵਿੱਚ, ਤੇ ਜਿਨ੍ਹਾਂ ਨੇ ਸੱਟਾਂ ਮਾਰੀਆਂ ਹੈਗੀਆਂ ਉਹ ਵੀ ਇਹ ਦੱਸਦੇ ਆ, ਇਹਦਾ ਬੇਟਾ ਦੱਸਦਾ ਵੀ ਉਹ ਸਾਡੇ ਗੁਆਂਢੀ ਆ ਇਹਨਾਂ ਦੇ, ਉਹ ਵੀ ਪ੍ਰਵਾਸੀ ਆ।
ਜਿਨ੍ਹਾਂ ਨੇ ਅਹ, ਸੱਟਾਂ ਮਾਰੀ? ਨਹੀਂ, ਉਹ ਪ੍ਰਵਾਸੀ ਕਿ ਪੰਜਾਬੀ? ਕਾਰਨ ਕੀ ਹੋਇਆ ਕੁਝ ਲੱਗਿਆ?
ਕਾਰਨ ਇਹ ਦੱਸਦਾ ਵੀ ਥੋੜੇ ਦਿਨ ਪਹਿਲਾਂ ਮਤਲਬ ਘਰ ਆਇਆ ਸੀ ਉਹ ਦਾਰੂ ਪੀ ਕੇ, ਤੇ ਉਹਨੇ ਮਤਲਬ ਘਰ ਆ ਕੇ
ਤੇ police ਨੂੰ ਗਾਰੰਟੀ ਦਿੱਤੀ police ਨੂੰ?
police ਨੂੰ ਇੰਟੀਮੇਟ ਆਪਾਂ ਉਸ ਵੇਲੇ ਕਰਤਾ ਸੀਗਾ ਜਿੱਲੇ ਸਾਨੂੰ ਪਤਾ ਲੱਗਾ ਖੇਤਾਂ 'ਚ ਇਹਨੂੰ ਮਾਰ ਕੁੱਟ ਕੇ ਸੁੱਟ ਗਏ ਆ।
ਇਹਨੂੰ ਚੌਂਕੀ ਫੋੜੀ
ਚੌਂਕੀ ਇੰਚਾਰਜ ਗੁਰਮੀਤ ਰਾਮ ਜੀ ਨੂੰ।
ਠੀਕ। ਪੇਸ਼ੈਂਟ ਆਏ ਤੇ
ਹਾਂ,
ਆਸ਼ਾ ਪੇਸ਼ੈਂਟ ਆਈ ਹੈ ਜ਼ਖਮੀ ਹਾਲਤ ਵਿੱਚ, ਕੀ ਅਹ, ਹਾਲਾਤ ਉਹਨਾਂ ਦੇ?
ਇਹ ਜੀ ਲੜਾਈ ਝਗੜੇ ਦਾ ਕੇਸ ਹੈ। ਮੈਂ ਡਾਕਟਰ ਰਾਹੁਲ, ਐਮਰਜੈਂਸੀ ਮੈਡੀਕਲ ਅਫਸਰ, ਠੀਕ ਆ। ਤੇ ਇਹਨਾਂ ਦੇ ਸਿਰ ਤੇ ਦੋ ਤਿੰਨ ਸਟਿਚ ਲੱਗੇ ਨੇ, ਦੋ ਤਿੰਨ ਪੈਰ ਤੇ ਸਟਿਚ ਲੱਗੇ ਨੇ ਤੇ ਪੇਸ਼ੈਂਟ ਦੀ ਕੰਡੀਸ਼ਨ ਸਟੇਬਲ ਆ। ਤੇ ਲੜਾਈ ਝਗੜਾ ਦੱਸ ਰਹੇ, ਲੜਾਈ ਝਗੜਾ ਹੋਇਆ। ਅਸੀਂ ਇਹਨਾਂ ਦਾ ਐਮਐਲਆਰ ਕੱਟਾਂਗੇ।
ਤੇ ਇੱਥੇ ਹੀ ਰੱਖਿਆ ਜਾਏਗਾ ਕਿ ਸ਼ਿਫਟ ਕੀਤਾ ਜਾਏਗਾ ਕਿਤੇ?
ਬਾਕੀ ਦੇਖਦੇ ਆ, ਮਤਲਬ ਹਾਲੇ ਤਾਂ ਆਪਾਂ ਦਾਖਲ, ਮਤਲਬ ਪਰਚਾ, ਪਰਚੇ ਦੀ ਫੀਸ ਕੱਟਣੀ ਆ, ਬਾਕੀ ਦੇਖਦੇ ਜੋ ਕਹਿੰਦੇ ਆ।
ਜਿੱਦਾਂ ਲੱਗਦਾ ਕਿ ਤੇਜ਼ਧਾਰੀ ਹਥਿਆਰ ਨਾਲ ਵਰਤਾ ਵਰਤਿਆ ਗਿਆ?
ਨਹੀਂ ਨਹੀਂ, ਉਹ ਹੱਥ ਦੇ ਨਾਲ ਹੀ ਕੀਤਾ ਹੋਇਆ ਲੱਗਦਾ, ਠੀਕ ਆ। ਬਾਕੀ ਮਤਲਬ ਠੀਕ ਆ, ਸਟੇਬਲ ਆ ਪੇਸ਼ੈਂਟ, ਇਹੋ ਜੀ ਕੋਈ ਦਿੱਕਤ ਨਹੀਂ ਕਿ ਪੇਸ਼ੈਂਟ ਨੂੰ।
ਕਿੰਨੇ ਕੁ ਵਜੇ ਆਏ ਸੀਗੇ ਤੁਹਾਡੇ ਕੋਲ?
ਇਹ ਸਾਡੇ ਕੋਲ ਸਾਢੇ ਤਿੰਨ ਵਜੇ ਦੇ ਅਰਾਊਂਡ ਆਏ ਨੇ।
ਅਹ ਮਾਮਲਾ ਆਇਆ ਕੋਈ ਲੜਾਈ ਝਗੜੇ ਦਾ, ਕੋਈ ਲੇਡੀ ਨੂੰ ਮਾਰ ਕੇ ਖੇਤਾਂ ਚ, ਕੀ ਮਾਮਲਾ?
ਇਹ ਮਾਮਲਾ ਆਪਾਂ ਨੂੰ ਚੌਂਕੀ ਪੁਰਹੀਰਾ ਇਤਲਾਹ ਮਿਲੀ ਸੀਗੀ ਵੀ ਆਸ਼ਾ ਹੈ ਜਿਹਦੇ ਸੱਟਾਂ ਲੱਗੀਆਂ ਤੇ ਸੁੰਦਰ ਨਗਰ ਮੁਹੱਲੇ ਦੇ ਵਿੱਚ ਇਹ ਪਈ ਹੈਗੀ ਆ, ਤੇ ਉਹਦੇ ਸੰਬੰਧ 'ਚ ਵੀ ਪਤਾ ਲੱਗਿਆ ਵੀ ਉਹਨੂੰ ਜਿਹੜਾ ਇਲਾਜ ਲਈ ਸਿਵਲ ਹਸਪੀਟਲ ਹੁਸ਼ਿਆਰਪੁਰ ਭੇਜ ਦਿੱਤਾ ਗਿਆ, ਤੇ ਜਿੱਥੇ ਅਸੀਂ ਪਹੁੰਚੇ ਆ ਤੇ ਉਹ ਡਾਕਟਰ ਸਾਹਿਬ ਇਲਾਜ ਕਰ ਰਹੇ ਆ ਜੀ। ਐਮਐਲਆਰ ਉਹਦੀ ਕੱਟਣੀ ਬਾਕੀ ਆ। ਜਿੱਦਾਂ ਵੀ ਐਮਐਲਆਰ ਆਪਾਂ ਨੂੰ ਮਿਲ ਜਾਂਦੀ ਆ, ਆਪਾਂ ਉਸ ਹਿਸਾਬ ਨਾਲ ਕਾਰਵਾਈ ਜਿਹੜੀ ਆ ਅਮਲ 'ਚ ਲੈਵਾਂਗੇ।
ਬਿਆਨਾਂ ਦੇ ਵਿੱਚ ਦੱਸਿਆ ਉਹਨੇ ਕਿਹਨੇ ਵੱਢਿਆ ਇਹਨੂੰ?
ਕੀ ਗੱਲਬਾਤ?
ਹਾਂ, ਉਹਦਾ ਨਾਮ ਇੱਕ ਲੜਕੇ ਅਸ਼ੋਕ ਦਾ ਲੈ ਰਹੇ ਆ, ਤੇ ਬਾਕੀ ਜੋ ਬਿਆਨ 'ਚ ਲਿਖਾਏਗੀ ਆਪਾਂ ਉਸ ਹਿਸਾਬ ਨਾਲ ਕਾਰਵਾਈ ਜਿਹੜੀ ਆ ਕਰਾਂਗੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.